ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਹਿਕ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadi Mehak ਵਿੱਚ। ਤੇ ਆਪਾਂ ਤੁਹਾਨੂੰ ਹੈਲਥ ਬਾਰੇ ਅਪਡੇਟ ਦੇਣੀ ਸੀਗੀ। ਕਾਫੀ ਮੈਸੇਜ ਔਰ ਕਮੈਂਟ ਆ ਰਹੇ ਸੀਗੇ ਕਿ Mehak ਕਿੱਥੇ ਆ ਤੇ ਕਿਉਂ ਆ, ਤੇ ਅਸੀਂ ਸੋਚਿਆ ਕਿ ਅੱਜ ਤੁਹਾਨੂੰ ਦੱਸ ਦਿੰਦੇ ਹਾਂ। ਤੇ ਮੈਂ ਇਸ ਟਾਈਮ ਹਸਪੀਟਲ ਦੇ ਵਿੱਚ ਆ। ਮੇਰਾ ਕੁਛ ਕੁ ਮਹੀਨਿਆਂ ਤੋਂ ਕੈਨੇਡਾ ਵੀ, ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਸੀਗਾ, ਕੁਛ ਕੁ ਮਹੀਨਿਆਂ ਤੋਂ ਮਾਰਚ ਤੋਂ ਲੈ ਕੇ ਮੈਂ ਹਸਪੀਟਲਾਂ ਦੇ ਚੱਕਰ ਕੱਢ ਰਹੀ ਹਾਂ ਤੇ ਮੈਨੂੰ ਕੋਈ ਖਾਸ ਫਰਕ ਪੈ ਨਹੀਂ ਰਿਹਾ। ਤੇ ਹੁਣ ਐਟ the and ਇੱਕ ਅਸੀਂ ਡਾਕਟਰ ਕੋਲ ਪਹੁੰਚੇ, ਉਹਨੂੰ ਅਸਲ ਦੇ ਵਿੱਚ ਬਿਮਾਰੀ ਸਮਝ ਆਈ ਆ ਵੀ ਹੋਇਆ ਕੀ ਆ। ਪਹਿਲਾਂ ਮੈਂ ਡਿਪਰੈਸ਼ਨ ਦੀਆਂ ਗੋਲੀਆਂ ਇਕੱਲੀਆਂ ਖਾਈ ਗਈ, ਉਹਨਾਂ ਦੇ ਨਾਲ ਮੈਨੂੰ ਬਹੁਤਾ ਖਾਸ ਫਰਕ ਨਹੀਂ ਪਿਆ। ਡਿਪਰੈਸ਼ਨ ਵਾਲੀਆਂ ਗੋਲੀਆਂ ਨਾਲ ਨੀਂਦ ਦੀਆਂ ਗੋਲੀਆਂ ਹੁੰਦੀਆਂ ਸੀ, ਖਾ ਕੇ ਮੈਂ ਸੌਂ ਜਾਂਦੀ ਸੀ, ਸੁੱਤੀ ਰਹਿੰਦੀ ਸੀ। ਜਦੋਂ ਉੱਠਦੀ ਸੀ ਮੈਂ ਉੱਠ ਕੇ ਰੋਈ ਜਾਂਦੀ ਸੀ। ਤਾਂ ਡਾਕਟਰ ਨੇ ਹੀ ਇਹ ਗੱਲ ਸੁਜੈਸਟ ਕੀਤੀ ਕਿ ਇਹਨੂੰ ਇਸ ਇਨਵਾਇਰਮੈਂਟ 'ਚੋਂ ਬਾਹਰ ਕੱਢੋ, ਜੇ ਇਸ ਇਨਵਾਇਰਮੈਂਟ ਦੇ ਵਿੱਚ ਇਹ ਰਹੂਗੀ ਤਾਂ ਇਹਨੇ ਇੱਦਾਂ ਹੀ ਰੋਂਦੀ ਰਹਿਣਾ, ਇਹਨੂੰ ਫਰਕ ਨਹੀਂ ਪਊਗਾ। ਤੇ ਫਿਰ ਤਾਂ ਕਰਕੇ ਮੈਂ ਇੱਥੇ ਵੀਰੇ ਹੋਣਾਂ ਕੋਲ ਆ ਗਈ। ਪਹਿਲਾਂ ਮੈਂ ਕਾਫੀ ਟਾਈਮ ਪਟਿਆਲੇ ਰਹੀ, ਪਟਿਆਲੇ ਵੀ ਮਾਸੀ ਇਕੱਲੀ ਹੁੰਦੀ, ਉੱਥੇ ਵੀ ਮੇਰਾ ਬਹੁਤਾ ਮਨ ਲੱਗਦਾ ਨਹੀਂ ਸੀਗਾ, ਕਿਉਂਕਿ ਮੇਰਾ ਇਸ ਟਾਈਮ ਐਵੇਂ ਦਾ ਨੇਚਰ ਨੇਚਰ ਵੀ ਕੀ, ਮੇਰੀ ਕੰਡੀਸ਼ਨ ਐਵੇਂ ਦੀ ਹੋਈ ਹੋਈ ਪਈ ਆ ਕਿ ਇੱਕ ਬੰਦਾ ਪੱਕਾ ਮੇਰੇ 'ਤੇ ਚਾਹੀਦਾ, ਕਿਉਂਕਿ ਮੈਂ ਮੈਂਟਲੀ ਇੰਨੀ ਜ਼ਿਆਦਾ ਵੀਕ ਹੋ ਚੁੱਕੀ ਹੈਗੀ ਕਿ ਮੈਨੂੰ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਰ ਰਹੀ ਹੈਗੀ। ਵੀ ਮਤਲਬ ਨੈਗੇਟਿਵ ਥੋਟਸ ਮੇਰੇ ਮਾਇੰਡ ਦੇ ਵਿੱਚ ਆਉਂਦੇ ਰਹਿੰਦੇ ਹੈਗੇ, ਉਹ ਮੇਰੇ ਵੱਸ ਦੇ ਵਿੱਚ ਨਹੀਂ ਹੈਗੇ, ਪਰ ਉਹ ਆਉਂਦੇ ਆ। ਜੇ ਤੁਸੀਂ ਮਤਲਬ ਮੈਨੂੰ ਦੇਖੋਗੇ ਫਿਜ਼ੀਕਲੀ, ਦੇਖਣ ਦੇ ਵਿੱਚ ਅਗਲਾ ਕਹਿੰਦਾ ਚੰਗੀ ਭਲੀ ਤਾਂ ਪਈ ਆ, ਇਹਨੂੰ ਕੀ ਹੋਇਆ। ਜਿਹੜੇ ਨੇ ਪੁਰਾਣੇ ਚੈਨਲ 'ਤੇ ਵੀਡੀਓ ਦੇਖੀਆਂ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਮੈਂ ਕਿੰਨਾ ਮੇਰਾ weight ਸੀਗਾ ਅਤੇ ਮੈਂ ਕਿੰਨੀ ਜ਼ਿਆਦਾ ਵੀਕ ਹੋ ਗਈ ਹਾਂ। ਮੇਰਾ ਘੱਟੋ ਘੱਟ ਪੰਦਰਾਂ ਕਿੱਲੋ ਭਾਰ ਘੱਟ ਚੁੱਕਿਆ ਆ ਇਸ ਇਸ ਬਿਮਾਰੀ ਕਰਕੇ। ਡਿਪਰੈਸ਼ਨ ਇੱਕ ਇਹੋ ਜਿਹੀ ਬਿਮਾਰੀ ਆ, ਨਾ ਹੀ ਤਾਂ ਇਹਦਾ ਕੋਈ ਪੱਕੇ ਤਰੀਕੇ ਦਾ ਇਲਾਜ ਹੈਗਾ, ਨਾ ਹੀ ਇਹਦੇ 'ਚੋਂ ਬੰਦਾ ਸੌਖਾ ਬਾਹਰ ਨਿਕਲ ਸਕਦਾ ਅਤੇ ਨਾ ਹੀ ਇਹਨੂੰ ਕਿਸੇ ਨੂੰ ਐਕਸਪਲੇਨ ਕੀਤਾ ਜਾ ਸਕਦਾ। ਇਹਨੂੰ ਜਿਹੜਾ ਬੰਦਾ ਫੇਸ ਕਰ ਰਿਹਾ ਜਾਂ ਤਾਂ ਉਹਨੂੰ ਪਤਾ, ਜਾਂ ਜਿਹੜਾ ਉੱਪਰਲਾ ਬੰਦਾ ਕੰਟਰੋਲ ਕਰ ਰਿਹਾ ਆ। ਕਿਉਂਕਿ ਹੁਣ ਇਹ ਮੈਨੂੰ ਵੀਰੇ ਹੋਣੀ ਸਾਰੇ ਸਾਂਭਦੇ ਆ, ਪਰ ਮੇਰੇ ਮੈਂ ਆਪੇ ਤੋਂ ਬਾਹਰ ਹੋ ਜਾਂਦੀ ਹਾਂ। ਕਈ ਵਾਰ ਮੈਂ ਇੰਨੀ ਇਰੀਟੇਟ ਹੋ ਜਾਂਦੀ ਹਾਂ ਕਿ ਮੈਂ ਇਹਨਾਂ ਨੂੰ ਵੀ ਖਿੱਝ ਖਿੱਝ ਕੇ ਪੈਂਦੀ ਹਾਂ। ਤਾਂ ਇਹੀ ਇੱਕ ਰੀਜ਼ਨ ਸੀਗਾ ਕਿ ਮੈਂ ਵੈਸੇ ਵੀ ਬੇਗੋਵਾਲ ਘੱਟ ਰਹਿੰਦੀ, ਜਦੋਂ ਸਿੰਘ ਸਾਹਿਬ ਨਹੀਂ ਹੁੰਦੇ ਉਦੋਂ ਮੈਂ ਮਾਸੀ ਕੋਲ ਹੀ ਜ਼ਿਆਦਾ ਰਹਿੰਦੀ ਹਾਂ। ਤਾਂ ਮਾਸੀ ਵੀ ਹੁਣ ਇਕੱਲੀ ਸੀਗੀ, ਇਸ ਕਰਕੇ ਮਾਸੀ ਕੋਲ ਵੀ ਮੈਂ ਰਹਿਣਾ ਸਹੀ ਨਹੀਂ ਸਮਝਿਆ। ਮੈਂ ਕਿਹਾ ਕਿਉਂਕਿ ਮਾਸੀ ਵੀ ਬੀ ਪੀ ਵਧਾ ਲੈਂਦੀ ਜਦ ਮੈਂ ਬਿਮਾਰ ਹੋ ਜਾਂਦੀ। ਤਾਂ ਮੈਂ ਮੇਰੀ ਦਵਾਈ ਪਹਿਲਾਂ ਵੀ Ropar ਤੋਂ ਚੱਲ ਰਹੀ ਸੀ, ਪਹਿਲਾਂ ਅਸੀਂ ਫੋਰਟਿਸ ਤੋਂ ਲੈ ਰਹੇ ਸੀ, ਉਹ ਡਾਕਟਰ ਸੇਮ ਡਾਕਟਰ Ropar ਆਉਂਦਾ ਸੀ, ਤਾਂ ਅਸੀਂ ਇੱਥੋਂ ਦਵਾਈ ਲੈਂਦੇ ਸੀ। ਇਸ ਕਰਕੇ ਇੱਥੇ ਮੈਂ ਭਾਬੀ ਹੋਣਾਂ ਕੋਲ ਆ ਗਈ। ਉਹ ਕਹਿੰਦੇ ਇੱਥੇ ਆ ਜਾ ਵੀ ਇੱਥੇ ਤੈਨੂੰ ਕੋਈ ਘੁਮਾਉਣੇ ਫਿਰਾਉਣੇ ਵਾਲਾ ਹੈ ਨਹੀਂ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਇਹਨੂੰ ਵੱਧ ਤੋਂ ਵੱਧ ਤੋਰਾ ਫੇਰਾ ਕਰਾਓ, ਇਹਨੂੰ ਘੁੰਮਣ ਫਿਰਨ ਵਾਲੇ ਪਾਸੇ ਇੰਟਰਸਟ ਪਾਓ, ਵੀ ਜਦੋਂ ਘੁੰਮੂਗੀ ਫਿਰੂਗੀ, ਲੋਕਾਂ ਨੂੰ ਮਿਲੂਗੀ ਤਾਂ ਇਹਦਾ ਫਰਕ ਪਊਗਾ। ਕਿਉਂਕਿ ਮੈਂ ਉਹ ਵਾਲੀ ਸਟੇਜ ਦੇ ਵਿੱਚ ਜਾ ਚੁੱਕੀ ਹਾਂ ਕਿ ਮੈਨੂੰ ਕਿਸੇ ਨੂੰ ਬੁਲਾਉਣਾ ਬੋਝ ਲੱਗਦਾ ਆ। ਜੇ ਮੇਰੇ ਨਾਲ ਵੀ ਕੋਈ ਖੜ੍ਹਾ ਕਿਸੇ ਹੋਰ ਨਾਲ ਗੱਲ ਕਰ ਰਿਹਾ ਤਾਂ ਮੈਨੂੰ ਮੈਂ ਹਾਈਪਰ ਹੋ ਰਹੀ ਹੁੰਦੀ ਹਾਂ, ਮੈਥੋਂ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ। ਅਤੇ ਇਹ ਇਹੀ ਤੁਹਾਡੇ ਦੋ ਚਾਰ ਸਵਾਲ ਸੀ ਜਿਨ੍ਹਾਂ ਦਾ ਜਵਾਬ ਦੇਣਾ ਸੀ। ਅਤੇ ਤੁਸੀਂ ਪੰਜ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਕੁਛ ਵੀ ਨੈਗੇਟਿਵ ਜੱਜ ਨਾ ਕਰਿਆ ਕਰੋ, ਨੈਗੇਟਿਵ ਕਮੈਂਟ ਨਾ ਕਰਿਆ ਕਰੋ। ਇੱਕ ਤਾਂ ਆਲਰੇਡੀ ਬੰਦਾ ਡਿਪਰੈਸ਼ਨ ਦੇ ਵਿੱਚ ਆ, ਉੱਤੇ ਦੇ ਤੁਹਾਡੇ ਇੱਦਾਂ ਦੇ ਜਿਹੜੇ ਕਮੈਂਟ ਆ ਉਹ ਬੰਦੇ ਨੂੰ ਹੋਰ ਜ਼ਿਆਦਾ ਮਜਬੂਰ ਕਰਦੇ ਆ, ਕਿਉਂਕਿ ਕੀ ਤੁਹਾਡਾ ਕੀਤਾ ਹੋਇਆ ਇੱਕ ਕਮੈਂਟ, ਤੁਹਾਡਾ ਕੀਤਾ ਹੋਇਆ ਮਜ਼ਾਕ ਕਿਸੇ ਦੀ ਜਾਨ ਲੈ ਸਕਦਾ ਆ। ਇਹ ਗੱਲ ਨੂੰ ਮਤਲਬ ਆਪਣੇ ਮਨ ਦੇ ਵਿੱਚ ਬਿਠਾਓ, ਕਿਉਂਕਿ ਡਿਪਰੈਸ਼ਨ ਵਾਲਾ ਬੰਦਾ ਆਪਣੇ ਆਪ ਨੂੰ ਖਤਮ ਕਰਨ ਲੱਗਿਆ ਇੱਕ ਵਾਰ ਵੀ ਨਹੀਂ ਸੋਚਦਾ ਹੈਗਾ। ਅਤੇ ਮੈਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਉਹ ਆਏ ਸੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਥੇ ਵੀਰੇ ਹੋਣਾ ਨਾਲ ਕੰਫਰਟੇਬਲ ਹਾਂ, ਕਿਉਂਕਿ ਘਰ ਦੇ ਵਿੱਚ ਨਿਆਣੇ ਵੀ ਨੇ, ਭਾਬੀ ਹੋਣੀ ਵੀ ਆ, ਇੰਨੇ ਜਾਣੇ ਆ, ਮੇਰਾ ਮਨ ਲੱਗਿਆ ਹੋਇਆ। ਕਿਉਂਕਿ ਡਾਕਟਰ ਨੇ ਕਿਹਾ ਕਿ ਇਹਨੂੰ ਉਹ ਵਾਲਾ ਮਾਹੌਲ ਦੇਣਾ ਆ ਜਿੱਥੇ ਇਹ ਖੁਸ਼ ਆ, ਇਹ ਕੰਫਰਟੇਬਲ ਆ, ਸਭ ਤੋਂ ਜ਼ਿਆਦਾ ਜ਼ਰੂਰੀ ਆ ਇਹਦੇ ਠੀਕ ਹੋਣ ਦੇ ਲਈ। ਹੁਣ ਡਾਕਟਰ ਨਾਲ ਕੱਲ੍ਹ ਵੀ ਗੱਲ ਹੋਈ ਸੀ, ਡਾਕਟਰ ਕਹਿੰਦਾ ਇਹਦੀ Problem ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ ਕਿ ਇਹ ਮੈਂਟਲੀ ਇਹ ਅਪਸੈਟ ਵੀ, ਮਤਲਬ ਪਾਗਲ ਵੀ ਹੋ ਸਕਦੀ ਆ, ਕਿਉਂਕਿ ਇੰਨੀ ਜ਼ਿਆਦਾ ਮੇਰੇ ਬ੍ਰੇਨ 'ਤੇ ਸਟ੍ਰੈਸ ਹੈਗੀ। ਡਾਕਟਰ ਨੇ ਸਾਨੂੰ ਪਹਿਲਾਂ ਮਹੀਨੇ ਦੀ ਦਵਾਈ ਦਿੱਤੀ ਸੀਗੀ, ਤਾਂ ਉਹਦੇ ਨਾਲ ਮੈਨੂੰ ਕੁਛ ਪਰਸੈਂਟ ਫਰਕ ਪਿਆ ਸੀਗਾ, ਪਰ ਮੇਰੀ ਲੈਫਟ ਸਾਈਡ ਜਿਹੜਾ ਸਿਰ ਆ ਉਹ ਦਰਦ ਕਰਨੋਂ ਨਹੀਂ ਹਟਦਾ ਸੀ। ਹੁਣ ਵੀ ਮੇਰੇ ਸਿਰ ਨੂੰ ਹੱਥ ਨਹੀਂ ਲੱਗਦਾ। ਇਹੀ ਇਹੀ ਇੱਕ ਰੀਜ਼ਨ ਸੀ ਜਿਹਦੇ ਕਰਕੇ ਮੈਂ ਇੱਥੇ ਬੁੰਗਾ ਬਣਾ ਕੇ ਕੇਸ ਕੀ ਘੱਟ ਬੰਨ੍ਹਦੀ ਹਾਂ, ਜ਼ਿਆਦਾਤਰ ਪਿੱਛੇ ਕੇਸ ਇਕੱਠੇ ਕਰ ਲੈਂਦੀ ਹਾਂ, ਕਿਉਂਕਿ ਸਿਰ ਹੋਰ ਵੀ ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦਾ ਜਦੋਂ ਮੈਂ ਉਰੇ 'ਤੇ ਉਰੇ ਹੱਥ ਨਹੀਂ ਲੱਗਦਾ ਹੈਗਾ। ਇੰਨੀ ਸਕਿੰਨ ਜਿਹੜੀ ਸਿਰ ਦੀ ਹੈ ਮੇਰੀ ਸੈਂਸਟਿਵ ਸੈਂਸਟਿਵ ਹੋਈ ਪਈ ਆ। ਤਾਂ ਡਾਕਟਰ ਨੇ ਜਦੋਂ ਸਾਰੀਆਂ ਰਿਪੋਰਟਾਂ 'ਤੇ ਕਾਉਂਸਲਿੰਗ ਕੀਤੀ ਤਾਂ ਉਹਨੇ ਦੇਖਿਆ, ਉਹ ਕਹਿੰਦਾ ਤੇਰਾ ਤਾਂ ਕਹਿੰਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਤੂੰ ਕਹਿੰਦਾ ਕਿੰਨੇ ਕਹਿੰਦਾ ਲੈ ਕਿਸ ਕਿਸ ਲੈਵਲ ਦੇ ਡਿਪਰੈਸ਼ਨ ਨਾਲ ਤੂੰ ਫਾਈਟ ਕਰ ਰਹੀ ਆ। ਤਾਂ ਫਿਰ ਡਾਕਟਰ ਨੇ ਸਲਾਹ ਦਿੱਤੀ ਕਿ ਆਪਾਂ ਬ੍ਰੇਨ ਦੀਆਂ ਜਿਹੜੀਆਂ ਬ੍ਰੇਨ ਦੀਆਂ ਥੈਰੇਪੀਆਂ ਜਿਹੀਆਂ ਸ਼ੁਰੂ ਕਰਦੇ ਹਾਂ, ਕਿ ਇਹਨੂੰ ਮੈਨੂੰ ਪਤਾ ਨਹੀਂ ਉਹਦਾ ਐਗਜ਼ੈਕਟ ਵਰਡ ਕੀ ਹੁੰਦਾ ਆ। ਤਾਂ ਉਹ ਮਤਲਬ ਜਿਵੇਂ ਆਪਾਂ, ਮੈਂ ਤਾਂ ਉਹਨੂੰ ਇਹੀ ਗੱਲ ਕਹਿਣੀ ਆ, ਜਿਵੇਂ ਆਪਾਂ ਕਹਿ ਦਿੰਦੇ ਬਿਜਲੀਆਂ ਲਾਉਂਦੇ ਆ, ਉਹੀ ਕੰਮ ਜਿਹਾ ਲੱਗਦਾ। ਉਹ ਉਹ ਥੈ ਥੈਰੇਪੀਆਂ ਦਿੰਦੇ ਨੇ ਦੋ ਟਾਈਮ, ਉਹਦੇ ਨਾਲ ਮੈਨੂੰ ਥੋੜ੍ਹਾ ਰਿਲੈਕਸ ਫੀਲ ਹੁੰਦਾ। ਅਦਰਵਾਈਜ਼ ਤਾਂ ਮੇਰੇ ਇੰਨਾ ਸਿਰ ਦੇ ਵਿੱਚ ਦਰਦ ਰਹਿੰਦਾ ਸੀਗਾ, ਮੈਂ ਇੰਨੀ ਜ਼ਿਆਦਾ ਔਖੀ ਸੀਗੀ। ਹੁਣ ਦੋ ਕੁ ਦਿਨਾਂ ਦਾ ਮੈਂ ਥੋੜ੍ਹਾ ਕੁ ਰਿਲੀਫ ਫੀਲ ਕਰ ਰਹੀ ਹਾਂ ਪੇਨ ਤੋਂ, ਕਿਉਂਕਿ ਹੁਣ ਇੰਨੀਆਂ ਪੇਨ ਕਿਲਰ ਵੀ ਹੈ ਜਿਹੜੀਆਂ ਮੈਂ ਖਾ ਨਹੀਂ ਸਕਦੀ। ਅਤੇ ਇੱਥੇ ਸਾਰਿਆਂ ਦਾ thank you ਆ ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ। ਪਰ ਅਸਲ ਰਿਸ਼ਤਿਆਂ ਦਾ ਪਤਾ ਤੁਹਾਨੂੰ ਉਦੋਂ ਲੱਗਦਾ ਆ ਜਦੋਂ ਤੁਹਾਡੇ 'ਤੇ ਮੁਸੀਬਤ ਪੈਂਦੀ ਹੈ। ਇਸ ਟਾਈਮ ਉਹ ਬੰਦੇ ਮੇਰੇ ਨਾਲ ਖੜ੍ਹੇ ਨੇ। ਮੈਂ ਸੱਚੀ ਗੱਲ ਆ, ਮੈਂ ਇਹ ਸੋਚਦੀ ਹੁੰਦੀ ਸੀਗੀ ਵੀ ਇਹ ਉਹ ਬੰਦੇ ਨੇ ਵੀ ਜਦ ਮੈਨੂੰ ਲੋੜ ਪੈਣੀ ਇਹਨਾਂ ਨੇ ਕਦੇ ਫੋਨ ਨਹੀਂ ਚੱਕਣਾ, ਅਤੇ ਮੇਰੀ ਉਮੀਦ ਤੋਂ ਵੱਧ ਕੇ ਇਹ ਰੱਬ ਨੇ ਸਾਡਾ ਮੇਲ ਕਰਾਉਣਾ ਸੀਗਾ। ਰੱਬ ਦਾ ਅਤੇ ਵੀਰੇ ਹੋਣਾ ਦਾ ਇੰਨਾ ਜ਼ਿਆਦਾ thank you ਆ, ਇਹ ਉਸ ਟਾਈਮ 'ਤੇ ਮੇਰੇ ਨਾਲ ਖੜ੍ਹੇ ਆ ਜਿਸ ਟਾਈਮ ਮੈਂ ਇਕੱਲੀ ਸੀ, ਮੇਰੇ ਆਪਣੇ ਵੀ ਸਾਰੇ ਦੂਰ ਹੋ ਗਏ, ਕਿਉਂਕਿ ਇਹ ਡਿਪਰੈਸ਼ਨ ਵਾਲੀ ਉਹ ਸਟੇਜ ਆ ਜਿਹਨੂੰ ਕੋਈ ਹੋਰ ਸਮਝ ਹੀ ਨਹੀਂ ਪਾਉਂਦਾ। ਜਿਹਨੇ ਇਹ ਚੀਜ਼ ਬੀਤੀ ਨਹੀਂ ਹੈਗੀ ਉਹਨੂੰ ਇਹ ਲੱਗਦਾ ਰਹਿੰਦਾ ਕਿ ਇਹ ਤਾਂ ਪਖੰਡ ਆ, ਸਭ ਕੁਛ ਸਹੀ ਤਾਂ ਹੈਗਾ, ਟੈਸਟਾਂ 'ਚ ਨਹੀਂ ਕੁਛ ਆਇਆ, ਸਾਰਾ ਕੁਛ ਸਹੀ ਆ।
ਅਤੇ ਦੂਜੀ ਗੱਲ ਜਿਹੜੀ ਰਹੀ ਬੇਗੋਵਾਲ ਵਾਲੀ ਫੈਮਿਲੀ ਦੀ, ਮੰਮੀ ਨੇ ਬਹੁਤ ਸਪੋਰਟ ਕੀਤਾ ਜਦ ਮੈਂ ਕੈਨੇਡਾ ਤੋਂ ਆਈ, ਬਹੁਤ ਉਹਨਾਂ ਨੇ ਟੇਕ ਕੇਅਰ ਕੀਤੀ ਮੇਰੀ, ਉਹਦੇ ਲਈ ਵੀ ਉਹਨਾਂ ਦਾ thank you ਆ। ਪਰ ਗੱਲ ਇਹ ਆ ਕਿ ਹਾਲਾਤ ਹੀ ਮੇਰੇ ਇਹੋ ਜਿਹੇ ਬਣ ਚੁੱਕੇ ਹੈਗੇ ਕਿ ਹੁਣ ਮੇਰੇ ਵੱਸੋਂ ਬਾਹਰ ਹੋਇਆ ਪਿਆ। ਮੈਂ ਮਤਲਬ ਇੱਕ ਉਹ ਬੰਦਾ ਉਹ ਨਹੀਂ ਹੁੰਦਾ ਕਿ ਉਹ ਸਕੂਨ ਲੱਭਦਾ ਆ, ਮੈਂ ਹੁਣ ਉਹ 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 ਵਾਲੀ ਸਟੇਜ 'ਚੋਂ ਲੰਘ ਰਹੀ ਹਾਂ ਕਿ ਮੈਂ ਸਕੂਨ ਲੱਭਦੀ ਹਾਂ ਵੀ ਕਿਤੇ ਚੱਲ ਜਾਵਾਂ ਮੈਨੂੰ ਸਕੂਨ ਮਿਲ ਜਾਵੇ, ਮੈਂ ਕਿਤੇ ਚੱਲ ਜਾਵਾਂ ਮੈਨੂੰ ਸਕੂਨ ਮਿਲ ਜੇ। ਮੈਂ ਹਜ਼ੂਰ ਸਾਹਿਬ ਗਈ, ਦੋ ਚਾਰ ਦਿਨ ਉੱਥੇ ਕੱਢੇ, ਮੈਨੂੰ ਐਂ ਸੀ ਮੈਨੂੰ ਸਕੂਨ ਮਿਲ ਜਾਵੇ। ਫਿਰ Punjab ਆਈ, ਮੈਂ ਇੱਧਰ ਵੀਰੇ ਕੋਲ ਉਹਨਾਂ ਕੋਲ ਆ ਗਈ, ਕਦੇ ਪਟਿਆਲੇ ਚਲ ਗਈ। ਮੈਨੂੰ ਹੁੰਦਾ ਰਹਿੰਦਾ ਕਿ ਮੈਨੂੰ ਸਕੂਨ ਚਾਹੀਦਾ, ਮੈਂ ਰਿਲੈਕਸ ਹੋਵਾਂ, ਮੈਂ ਆਪਣੇ ਆਪ ਨਾਲ ਫਾਈਟ ਕਰਨਾ ਚਾਹੁੰਦੀ ਹਾਂ, ਪਰ ਮੈਥੋਂ ਹੋਇਆ ਨਹੀਂ ਜਾ ਰਿਹਾ। ਅਤੇ ਮਤਲਬ ਹੁਣ ਮੈਨੂੰ ਇਸ ਟਾਈਮ ਆਪਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਸਮਝ ਆ ਰਹੀ ਆ ਕਿ ਤੁਹਾਡੇ ਕੋਲ ਪੈਸਾ, ਚੀਜ਼ਾਂ ਸਭ ਕੁਛ ਹੁੰਦੇ ਹੋਏ ਤੁਸੀਂ ਇਕੱਲੇ ਹੁੰਦੇ ਹੈਗੇ। ਜੇ ਤੁਹਾਨੂੰ ਇੱਦਾਂ ਦੀ ਬਿਮਾਰੀ ਲੱਗ ਜਾਂਦੀ ਹੈ ਅਤੇ ਇਹ ਬਿਮਾਰੀ ਵੀ ਉਹ ਆ ਜਿਹਦਾ ਕੋਈ ਇਲਾਜ ਵੀ ਨਹੀਂ ਹੈਗਾ। ਡਾਕਟਰ ਕਹਿੰਦੇ ਆ ਕਿ ਇਹ ਤੈਨੂੰ ਆਪਣੇ ਆਪ ਕੰਟਰੋਲ ਕਰਨੀ ਪੈਣੀ ਆ, ਅਸੀਂ ਤੇਰੀ ਸਿਰਫ ਸਪੋਰਟ ਕਰ ਸਕਦੇ ਹਾਂ। ਅਤੇ ਮੈਂ ਬਸ ਮੈਂ ਕਿਸੇ ਨੂੰ ਇਹ ਨਹੀਂ ਕਹਿਣਾ ਹੈਗਾ ਕਿ ਮੇਰੇ ਲਈ ਅਰਦਾਸ ਕਰਿਓ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਹ ਕਰਮ ਰੋਗ ਨੇ ਜਿਹੜੇ ਕੱਟਣੇ ਭੁਗਤਣੇ ਪੈਣੇ ਹੈਗੇ, ਕਰਮਾਂ ਦੇ ਰੋਗ ਹੁੰਦੇ ਆ। ਪਰ ਮੈਂ ਮਹਾਰਾਜ ਅੱਗੇ ਇਹ ਅਰਦਾਸ ਜ਼ਰੂਰ ਕਰਦੀ ਹਾਂ ਕਿ ਇਹ ਵਾਲੀ ਬਿਮਾਰੀ ਹੈ ਜਿਹੜੀ ਇਹ ਕਿਸੇ ਨੂੰ ਵੀ ਨਾ ਲੱਗੇ, ਕਿਸੇ ਵੈਰੀ ਦੁਸ਼ਮਣ ਨੂੰ ਵੀ ਇਹ Problem ਨਾ ਆਵੇ, ਕਿਉਂਕਿ ਬਹੁਤ ਜ਼ਿਆਦਾ ਔਖਾ ਆ। ਕੋਈ ਹੋਰ ਬਿਮਾਰੀ ਹੋਊਗੀ ਜਿਹੜੇ ਤੁਹਾਡੇ ਟੈਸਟਾਂ ਦੇ ਵਿੱਚ ਆ ਰਹੀ ਆ, ਉਹਨੂੰ ਤਾਂ ਦੂਜਾ ਬੰਦਾ ਵੀ ਮੰਨ ਲੂਗਾ, ਸਮਝ ਲੂਗਾ, ਉਹਦਾ ਇਲਾਜ ਕਰਾ ਲੂਗਾ। ਇਹਨੂੰ ਤਾਂ ਕਿਸੇ ਨੇ ਸਮਝਣਾ ਵੀ ਨਹੀਂ ਹੈਗਾ, ਨਾ ਹੀ ਤੁਹਾਡਾ ਇਲਾਜ ਹੋ ਪਾਉਣਾ। ਤਾਂ ਇਸ ਕਰਕੇ ਆਪਣਾ ਖਿਆਲ ਰੱਖੋ। ਜਦੋਂ ਵੀ ਤੁਹਾਨੂੰ ਲੱਗਦਾ ਆ ਕਿ ਤੁਸੀਂ ਇਕੱਲੇ ਹੋ, ਸਭ ਤੋਂ ਪਹਿਲਾਂ ਇਕੱਲੇ ਰਹਿਣ ਵਾਲਾ ਕੰਮ ਬੰਦ ਕਰੋ, ਕਿਤੇ ਨਾ ਕਿਤੇ ਬਿਜ਼ੀ ਹੋਣਾ ਸ਼ੁਰੂ ਕਰੋ, ਕਿਤੇ ਕਿਸੇ ਦੇ ਨਾਲ ਬਿਜ਼ੀ ਹੋਵੋ, ਕਿਸੇ ਨਾਲ ਗੱਲਾਂ ਕਰ ਲਓ, ਕੋਈ ਨਾਵਲ ਪੜ੍ਹ ਲਓ, ਕੁਛ ਕਰ ਲਓ। ਵੈਸੇ ਹੁਣ ਮੇਰੇ ਲਈ ਭਾਸ਼ਣ ਦੇਣੇ ਬਹੁਤ ਸੌਖੇ ਆ, ਪਰ ਜੋ ਮੇਰੇ 'ਤੇ ਬੀਤ ਰਹੀ ਆ ਉਹ ਜਾਂ ਮੈਂ ਜਾਣਦੀ ਹਾਂ ਜਾਂ ਰੱਬ ਜਾਣਦਾ ਜਾਂ ਵੀਰੇ ਹੋਣੀ ਜਾਣਦੇ ਆ, ਜਿਹੜੇ ਰਾਤਾਂ ਨੂੰ ਉੱਠ ਉੱਠ ਕੇ ਮੈਨੂੰ ਸਾਂਭਦੇ ਨੇ ਜਦ ਮੇਰੇ ਇੰਨਾ ਸਿਰ ਦੇ ਵਿੱਚ ਦਰਦ ਹੁੰਦਾ। ਅਤੇ ਬਾਕੀ ਜੀ ਆਪਾਂ ਨੇ ਇਹ ਨਵਾਂ ਚੈਨਲ ਬਣਾਇਆ ਸੀ ਇਸੇ ਕਰਕੇ ਕਿਉਂਕਿ ਪੁਰਾਣੇ ਵਾਲੇ ਚੈਨਲ ਦੇ ਉੱਤੇ ਮੈਂ ਆਪਣੇ ਦੁੱਖ ਰੋਂਦੀ ਹੋਈ, ਉਹੀ ਗੱਲਾਂ ਕਰਦੀ ਹੋਈ, ਉਹ ਚੰਗੀਆਂ ਨਹੀਂ ਸੀ ਲੱਗਣੀਆਂ, ਕਿਉਂਕਿ ਉਹਦੇ 'ਤੇ ਫਿਰ ਸਾਰੇ ਇੱਦਾਂ ਦੇ ਕਮੈਂਟ ਆਉਂਦੇ ਰਹਿੰਦੇ ਕਿ ਇਹ ਆਂਟੀ ਦਾ ਚੈਨਲ ਆ, ਇਹਦੇ 'ਤੇ ਤੁਸੀਂ ਕੁਕਿੰਗ ਦੀਆਂ ਵੀਡੀਓ ਪਾਉਣ ਦੀ ਥਾਂ 'ਤੇ Mehak ਦੀਆਂ ਸਟੋਰੀਆਂ ਸੁਣਾਈ ਜਾਂਦੇ ਹੋ, ਇੱਦਾਂ ਕਰੀ ਜਾਂਦੇ ਹੋ, ਉੱਦਾਂ ਕਰੀ ਜਾਂਦੇ ਹੋ। ਅਤੇ ਇਸ ਕਰਕੇ ਮੈਂ ਮਤਲਬ ਇਹ ਰੀਜ਼ਨ ਵੀ ਸੀਗਾ ਕਿ ਦੋ ਰੀਜ਼ਨ ਸੀਗੇ ਚੈਨਲ ਸ਼ੁਰੂ ਕਰਨ ਦੇ, ਇੱਕ ਤਾਂ ਇਹ ਕਿ ਮੈਂ ਆਪਣੇ ਆਪ ਨੂੰ ਬਿਜ਼ੀ ਕਰ ਸਕਾਂ ਅਤੇ ਦੂਜਾ ਇਹ ਸੀਗਾ ਕਿ ਉਹ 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 ਵਾਲੇ ਜਿਹੜਾ ਪਹਿਲਾਂ ਵਾਲਾ ਜਿਹੜਾ ਮੈਟਰ ਸੀ ਉਹਦੇ ਨਾਲੋਂ ਹਟ ਕੇ ਅਸੀਂ ਕੁਛ ਦਿਖਾ ਸਕੀਏ, ਕੁਛ ਬਣਾ ਸਕੀਏ। ਹਾਲੇ ਮੈਂ ਬਹੁਤ ਕੁਛ ਸੋਚਿਆ ਹੋਇਆ ਆ, ਪਰ ਹਾਲੇ ਮੈਂ ਉਸ ਉਸ ਕੰਡੀਸ਼ਨ ਦੇ ਵਿੱਚ ਨਹੀਂ ਆ। ਤੁਹਾਨੂੰ ਇਸ ਚੈਨਲ ਦੇ ਉੱਤੇ ਨੋਰਮਲ ਸਾਡੇ ਜਿਹੜੇ ਘਰੇਲੂ ਵਲੋਗ ਨੇ ਉਹ ਉਹਦੇ ਤੋਂ ਇਲਾਵਾ ਵੀ ਬਹੁਤ ਕੁਛ ਦੇਖਣ ਨੂੰ, ਸਿੱਖਣ ਨੂੰ ਮਿਲੂਗਾ। ਉਦੋਂ ਪਹਿਲਾਂ ਮੈਂ ਠੀਕ ਹੋਵਾਂ, ਫਿਰ ਆਪਾਂ ਬਾਕੀ ਦੀਆਂ ਗੱਲਾਂ ਬਾਤਾਂ ਕਰਾਂਗੇ। ਅਤੇ ਸਾਰਿਆਂ ਦੇ ਪਿਆਰ ਸਤਿਕਾਰ ਲਈ ਬਹੁਤ ਜ਼ਿਆਦਾ thank you ਆ। ਬਹੁਤ ਜ਼ਿਆਦਾ ਮੈਸੇਜ ਇੰਸਟਾ 'ਤੇ, ਫੇਸਬੁੱਕ 'ਤੇ, WhatsApp 'ਤੇ, ਇਹਦੇ 'ਤੇ ਯੂਟਿਊਬ 'ਤੇ ਆਉਂਦੇ ਆ ਵੀ ਤੁਹਾਨੂੰ ਕੀ ਹੋਇਆ, ਬਹੁਤ ਜਾਣੇ ਬਹੁਤ ਸੋਲਿਊਸ਼ਨ ਵੀ ਦੱਸ ਰਹੇ ਨੇ ਆਪਣੇ ਵੱਲੋਂ ਬਿਮਾਰੀ ਦਾ। ਅਤੇ ਮੈਂ ਸਾਰਿਆਂ ਦਾ ਬਸ thank you ਹੀ ਕਰ ਸਕਦੀ ਹਾਂ। ਅਤੇ ਬਾਕੀ ਕੋਈ ਗੱਲ ਨਹੀਂ, ਰੱਬ ਅੱਗੇ ਅਰਦਾਸ ਕਰੋ ਕਿ ਜਿਹੜੀ ਵੀ Problem ਆ ਉਹਦਾ ਡਟ ਕੇ ਮੁਕਾਬਲਾ ਕਰ ਸਕਾਂ, ਮਨ ਨਾ ਡੋਲੇ ਬਸ। ਮਹਾਰਾਜ ਮਹਾਰਾਜ ਅੱਗੇ ਅਰਦਾਸ ਜੇ ਕਿਸੇ ਨੇ ਮੇਰੇ ਲਈ ਕਰਨੀ ਹੈ ਤਾਂ ਬਸ ਇਹੀ ਕਰਿਓ ਕਿ ਗੁਰੂ ਸਾਹਿਬ ਆਪਦੇ ਚਰਨਾਂ ਨਾਲ ਜੋੜ ਕੇ ਰੱਖਿਓ। ਬਾਕੀ ਦੇ ਦੁੱਖ ਸੁੱਖ ਦੁਨੀਆ ਦੇ ਨਾਲ ਹੀ ਨੇ ਅਤੇ ਆਉਂਦੇ ਰਹਿੰਦੇ ਆ। ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।